D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਪਿੰਡ ਧੂੜ, ਜਿੱਥੇ MLA ਕਲਵੰਤ ਸਿੰਘ ਨੇ ਆਉਣਾ ਹੈ। ਇੱਥੇ ਅੱਜ ਪੰਚਾਇਤ ਪਿੰਡ ਵਾਲਿਆਂ ਵਿੱਚ ਤੇ ਕਿਸਾਨ ਯੂਨੀਅਨ ਦੇ ਵਿੱਚ ਤਕਰਾਰਬਾਜ਼ੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਗੱਲ ਦਾ ਸਵਾਲ ਜਵਾਬ ਨਹੀਂ, ਤੈਨੂੰ ਕਾਹਦੀ ਢਿੱਡ ਪੀੜ ਹੁੰਦੀ ਆ? ਗੱਲ ਦਾ ਸਵਾਲ ਜਵਾਬ ਨਹੀਂ, ਤੈਨੂੰ ਕਾਹਦੀ ਢਿੱਡ ਪੀੜ ਹੁੰਦੀ ਆ?
ਮੈਂ ਕੀ ਬੋਲ ਰਿਹਾ? ਤੁਹਾਡੀ ਸ਼ਹਿ ਦੇ ਪੈਰੇ ਨਾਲ।
ਉਹਨਾਂ ਗੁੰਡਾਗਰਦੀ ਪਈ ਫਿਰ ਸਾਡਾ ਇਹ ਕਹਾਣੀ ਸਾਰੀ ਖਨੌਰੀ ਚੱਲਦੀ ਹੈ ਨਾ, ਖਨੌਰੀ ਸਾਰੀ ਸਮਝੀ।
ਕਿਸਾਨ ਭਰਾਵੋ, ਥੋੜ੍ਹਾ ਜਿਹਾ ਧਿਆਨ ਨਾਲ ਗੱਲ ਸੁਣੋ। ਆਪਣੀ ਸਰਕਾਰ ਦੇ ਨਾਲ ਲੜਾਈ ਹੈ, ਨਾ ਕਿ ਪਿੰਡ ਦੇ ਨਾਲ ਹੈ। ਆਪਣੀ ਲੜਾਈ ਜਿਹੜੀ ਉਹ ਸਰਕਾਰ ਦੇ ਨਾਲ ਲੜਾਈ ਹੈ, ਆਪਾਂ ਆਪ ਨਹੀਂ ਉਲਝਣਾ। ਉਹ ਉਲਝਣਾ ਪਾਉਣ ਵਾਸਤੇ ਪਿੰਡਾਂ ਦੇ ਵਿੱਚ ਆ ਰਹੇ ਨੇ। ਇੱਕ ਗੱਲ ਨੂੰ ਧਿਆਨ ਵਿੱਚ ਰੱਖੋ, ਆਪਾਂ ਪਿੰਡ ਦੇ ਲੋਕਾਂ ਦੇ ਨਾਲ ਬਿਲਕੁਲ ਨਹੀਂ ਉਲਝਣਾ। ਇਹ ਪ੍ਰਸ਼ਾਸਨ ਜੋ ਕੁਝ ਕਰਵਾ ਰਿਹਾ ਇੱਥੇ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਇਹ ਗੁੰਡਾਗਰਦੀ, ਇਹ ਜਿਹੜਾ ਪੁਲਿਸ ਰਾਜ ਬਣਾ ਕੇ ਪੰਜਾਬ ਨੂੰ ਦੱਬਣਾ ਚਾਹੁੰਦੇ ਨੇ, ਇਸ ਤਰ੍ਹਾਂ ਨਹੀਂ ਦੱਬਿਆ ਜਾਣਾ ਇਨਕਲਾਬੀ ਲੋਕਾਂ ਨੇ। ਇਹ ਲੋਕਾਂ ਦੀ ਆਵਾਜ਼ ਨੂੰ ਤੁਸੀਂ ਦੱਬ ਨਹੀਂ ਸਕਦੇ। ਸਾਡਾ ਜਿਹੜਾ ਸੰਵਿਧਾਨਕ ਹੱਕ ਹੈ, ਸਾਡਾ ਰਾਈਟ ਆਫ ਪ੍ਰੋਟੈਸਟ। ਫਲਿੰਦਰ ਸਿੰਘ, ਇੱਧਰ ਆ ਜਾਓ ਤੁਸੀਂ। ਸਾਡਾ ਸਵਾਲ ਜਵਾਬ ਕਰਨ ਦਾ ਸਾਡਾ ਮੌਲਿਕ ਅਧਿਕਾਰ ਹੈ।
ਨਹੀਂ, ਮਾਹੌਲ ਨਹੀਂ ਜੀ। ਦੇਖੋ, ਸਾਡਾ ਫਰਜ਼ ਬਣਦਾ, ਅਖਲਾਕੀ ਫਰਜ਼ ਆ ਸਾਡਾ, ਸਾਡਾ ਜਮਹੂਰੀਅਤ ਦਾ ਫਰਜ਼ ਹੈ। ਦਫ਼ਤਰ ਤੋਂ ਸਾਡੇ ਪਿੰਡ ਆ ਰਿਹਾ। ਫਿਰ ਉੱਥੇ ਰੋਕ ਲਓ ਤੇ ਪਿੰਡ ਉਹ ਬੇਲਾ ਜੀ। ਸਾਡਾ ਪਿੰਡ ਹੈ, ਸਾਡਾ ਪਿੰਡ, ਮੇਰਾ ਪਿੰਡ ਹੈ ਇਹ ਖੁਦ।
ਫਿਰ ਸਾਈਡ ਤੇ ਹੋ ਕੇ
ਸਾਈਡ ਤੇ ਅਸੀਂ ਗੱਲ ਕਰ ਰਹੇ ਹਾਂ, ਇਹ ਗੱਲ ਕਰਨ ਵਾਸਤੇ ਆਏ, ਤੁਸੀਂ ਆ ਗਏ। ਨਹੀਂ, ਮਾਹੌਲ ਅਸੀਂ ਨਹੀਂ ਖਰਾਬ ਕਰਦੇ, ਉਹ ਕਰ ਰਹੇ ਨੇ। ਤੁਹਾਡੇ ਸਾਹਮਣੇ ਕਰ ਰਹੇ ਨੇ, ਤੁਹਾਡੇ ਸਾਹਮਣੇ ਕਰ ਰਹੇ ਨੇ।
ਆਪਣਾ ਵਿਰੋਧ ਸਰਕਾਰ ਦੇ ਨਾਲ ਹੈ, ਨਾ ਕਿ ਪਿੰਡ ਦੇ ਲੋਕਾਂ ਦੇ ਨਾਲ ਵਿਰੋਧ ਹੈ। ਇਸ ਕਰਕੇ ਬੜੇ ਜਾਬਤੇ
ਹਾਂਜੀ, ਅੱਜ
ਪਿੰਡ ਦੇ ਵਿੱਚ ਤੁਸੀਂ ਪਹੁੰਚੇ ਹੋਏ ਆ, ਕਾਹਦਾ ਵਿਰੋਧ ਚੱਲ ਰਿਹਾ, ਕੀ ਗੱਲਬਾਤ?
ਅੱਜ ਜੀ ਸਾਡੇ ਪਿੰਡ ਦੇ ਵਿੱਚ ਇੱਥੋਂ ਸਾਡੇ ਜਿਹੜੇ ਹਲਕੇ ਸ਼ੁਤਰਾਣੇ ਦਾ MLA ਆ ਕਲਵੰਤ ਸਿੰਘ ਬਾਜੀਗਰ, ਉਹ ਸਾਡੇ ਸਕੂਲ ਦਾ ਇੱਕ ਉਦਘਾਟਨ ਕਰ ਰਹੇ ਨੇ। ਉਹ ਉਦਘਾਟਨ ਆ ਜਿਹੜੀ ਪਹਿਲਾਂ 2-3 ਸਾਲ ਹੋ ਗਏ, ਪਹਿਲਾਂ ਉਹ ਕੰਧ ਕੱਢੀ, ਉਹ ਕੰਧਾਂ ਦੇ ਉਦਘਾਟਨ ਕਰੇ ਨੇ। ਦੱਸੋ ਇਹ ਕੀ ਸਿੱਖਿਆ ਕ੍ਰਾਂਤੀ ਹੈ? ਕਈ ਸਕੂਲਾਂ ਦੇ ਵਿੱਚ ਅਧਿਆਪਕ ਨਹੀਂ ਹੈਗੇ, ਕਿਤੇ ਪ੍ਰਿੰਸੀਪਲ ਨਹੀਂ ਹੈਗੀ, ਕਿਤੇ ਬੈਠਣ ਦੀ ਜਗ੍ਹਾ ਨਹੀਂ, ਕਿਤੇ ਪਖਾਨੇ ਨਹੀਂ ਹੈਗੇ। ਇਹ ਅੱਜ ਇਹ ਉਦਘਾਟਨ ਕਰਕੇ ਕਹਿ ਰਹੇ ਨੇ ਅਸੀਂ ਸਿੱਖਿਆ ਕ੍ਰਾਂਤੀ ਕਰ।
ਕਿੰਨੇ ਸਾਲ ਹੋ ਗਏ ਜੀ ਕੰਧ ਕੱਢੀ ਨੂੰ?
ਕੰਧ ਕੱਢੇ ਨੂੰ 2-3 ਸਾਲ, 2 ਸਾਲ ਹੋ ਗਏ ਨੇ ਤਕਰੀਬਨ ਇਹਦੇ। 3 ਸਾਲ ਹੋ ਗਏ। ਪੱਕਾ ਨਹੀਂ ਪਤਾ।
ਕਿਹੜੀ ਸਰਕਾਰ ਵੇਲੇ ਬਣੀ ਸੀ?
ਕਾਂਗਰਸ ਸਰਕਾਰ।
ਕਾਂਗਰਸ ਸਰਕਾਰ ਵੇਲੇ।
ਸਰਕਾਰ ਵੇਲੇ ਬਣੀ ਸੀ। ਹੈਂ? ਗ੍ਰਾਂਟ ਕਾਂਗਰਸ ਸਰਕਾਰ ਵੇਲੇ ਆਈ ਹੈ।
ਅੱਛਾ, ਪਿਛਲੀ ਸਰਕਾਰ ਦੀ ਗ੍ਰਾਂਟ?
ਹਾਂ, ਪਿਛਲੀ ਗ੍ਰਾਂਟ ਆਏ ਨਹੀਂ ਪਤਾ ਵੀ ਕਿਹੜੇ ਵੱਲੋਂ ਮਤਲਬ ਆਈ ਹੈ ਇਹ ਗ੍ਰਾਂਟ।
ਹੁਣ ਜਿਹੜਾ ਤੁਸੀਂ ਅੱਜ ਇੱਥੇ ਵਿਧਾਇਕ ਦਾ ਵਿਰੋਧ ਕਰ ਰਹੇ ਹੋ?
ਅੱਜ ਵਿਧਾਇਕ ਦਾ ਵਿਰੋਧ ਕਰ ਰਹੇ ਹਾਂ। ਵੱਡੀ ਤੇ ਗੱਲ, ਤੁਸੀਂ ਆਹ ਸੜਕ ਤੇ ਟੱਪ ਕੇ ਆਓਗੇ। ਪਹਿਲਾਂ ਵੀ ਤੁਸੀਂ ਆਏ ਤੇ ਸੁਖਵਿੰਦਰ ਸਿੰਘ ਆਏ ਤੇ ਹੋਰ ਵੀ ਪੱਤਰਕਾਰ ਆਏ ਤੇ ਇਹ ਅਸੀਂ ਮੰਗ ਇਹਦੀ ਰੱਖੀ। ਪਿੰਡ ਵਾਲਿਆਂ ਨੇ ਮੇਰੇ ਤੱਕ ਬੇਨਤੀ ਕਰੀ ਵੀ ਪ੍ਰਧਾਨ ਜੀ, ਸੜਕ ਆਪਣੀ ਬਹੁਤ ਟੁੱਟੀ ਹੋਈ ਹੈ, MLA ਦੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਓ। ਮੈਂ ਇੱਥੋਂ ਲੈ ਕੇ ਤੁਹਾਨੂੰ ਬੁਲਾ ਕੇ ਤੁਹਾਡੇ ਜਰੀਏ ਰਾਹੀਂ ਇਹ ਆਪਣੀ ਪਹਿਲਾਂ ਖਬਰ ਲਵਾਈ। ਖਬਰ ਤੋਂ ਬਾਅਦ ਇੱਕ ਮੰਗ ਪੱਤਰ ਲੈ ਕੇ SDM ਸਾਹਿਬ ਨੂੰ MLA ਸਾਹਿਬ ਦੇ ਦਫ਼ਤਰ 'ਚ ਉੱਥੇ ਦੇ ਕੇ ਆਏ। ਇਹ MLA ਸਾਹਿਬ ਉੱਥੋਂ ਨਿਕਲ ਗਏ ਤੇ ਕਹਿੰਦੇ ਨਿਆਲ ਉਦਘਾਟਨ ਆ ਉਹਦਾ, ਤੁਸੀਂ ਉੱਥੇ ਬਾਅਦ ਜਾ ਕੇ ਮੰਗ ਪੱਤਰ ਦੇ ਦਿਓ। ਜਦੋਂ ਨਿਆਲ ਗਏ, ਅਸੀਂ ਉੱਥੋਂ ਵੀ ਨਿਕਲ ਗਏ। ਅਸੀਂ ਫੋਨ ਕਰਕੇ ਬਸ ਉੱਥੋਂ ਗਏ ਸੀ ਵੀ ਅਸੀਂ ਮੰਗ ਪੱਤਰ ਦੇਣ ਆ ਰਹੇ ਹਾਂ। ਪਤਾ ਨਹੀਂ ਕਿਉਂ ਨਹੀਂ ਲੋਕਾਂ ਤੋਂ ਡਰਦੇ ਨੇ ਇਹ, ਕਾਹਦਾ ਇਹਨਾਂ ਨੂੰ ਉਹ ਹੈ ਵੀ ਉੱਥੋਂ ਆਏ, ਉੱਥੋਂ ਨਿਕਲ ਗਏ। ਅਸੀਂ ਮੰਗ ਪੱਤਰ ਦੇ ਆਏ ਫਿਰ ਦੁਬਾਰੇ ਜਾ ਕੇ ਉੱਥੇ ਇਹਨਾਂ ਦਫ਼ਤਰ 'ਚ, ਜਿਹੜਾ ਇਹਨਾਂ ਦਾ ਕੋਈ ਅਧਿਕਾਰੀ ਉੱਥੇ ਬੈਠਾ ਸੀ।
ਤੁਹਾਡੇ ਸਵਾਲ ਜਵਾਬ ਕੀ ਸੀ ਅੱਜ, ਕੀ
ਸਾਡੇ ਪਹਿਲਾਂ ਤਾਂ ਇਹ ਸੜਕ ਦਾ ਸਵਾਲ ਜਵਾਬ ਤੇ ਵੀ 30 ਅਗਸਤ ਨੂੰ ਦਿੱਤਾ ਹੋਇਆ, ਇਹ ਤੇ ਅਜੇ ਸਾਡਾ ਕਿਉਂ ਨਹੀਂ ਕੋਈ ਕੁਛ ਹੋ ਰਿਹਾ ਹੈਗਾ।
ਹਾਂ, ਦੇਖੋ, ਦੂਜੀ ਸੜਕ ਸਾਡੀ ਆ ਘੱਗੇ ਨੂੰ ਜਾਂਦੀ ਹੈ। ਇਹ ਤੇ ਕਹਿੰਦੇ ਇਹ ਪਹਿਲਾਂ ਤਾਂ ਪੰਚਾਇਤ ਦੇ ਵਿੱਚ ਸੀ, ਹੁਣ ਮਾਰਕੀਟ ਕਮੇਟੀ ਦੇ ਅੰਡਰ ਆਉਂਦੀ ਹੈ। ਇਹਦੀ ਵੀ ਮੁਰੰਮਤ ਹੋਣ ਵਾਲੀ ਹੈ। ਅਜੇ ਇਹਦਾ ਵੀ ਨਹੀਂ ਕਹਿੰਦੇ ਨੇ, ਇਹ ਵੀ ਤੁਹਾਡੀ ਪਾਸ ਹੋ ਰਹੀ ਹੈ, ਮੁਰੰਮਤ ਹੋਣੀ ਹੈ। ਪਤਾ ਨਹੀਂ ਪਾਸ ਕਹਿੰਦੇ ਨੇ ਪਾਸ ਹੋ ਰਹੀ ਹੈ, ਮੁਰੰਮਤ ਪਤਾ ਨਹੀਂ ਕਦੋਂ ਹੋਊਗੀ, ਇਹ ਸਾਨੂੰ ਕੋਈ ਪਤਾ ਨਹੀਂ ਹੈਗਾ।
ਦੂਜੇ ਪਾਸੇ ਪੰਚਾਇਤ ਵੱਲੋਂ ਵੀ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਇਹਨਾਂ ਦਾ ਤਾਂ ਝੰਡੇ ਚੱਕ ਕੇ ਘੁੰਮਣ ਦਾ ਜਿਹੜਾ ਹੈ ਨਾ ਰਿਵਾਜ ਬਣ ਚੁੱਕਿਆ ਵੀ ਇਹਨਾਂ ਨੇ ਹਰੇਕ
ਅੱਜ ਗਰਮੀ ਦੇ ਵਿੱਚ ਸਾਡਾ ਕੋਈ ਸ਼ੌਂਕ ਹੈ? ਸੜਕ ਦੇ ਉੱਤੇ ਆਏ ਨੇ ਲੱਪ ਕੇ, ਇਹ ਨਿੱਤ ਟੱਪਦੇ ਨੇ, ਹੈਂ? ਕੋਈ ਦੱਸ ਦੇਣ, ਕੋਈ ਸ਼ੌਂਕ ਹੈ ਸਾਨੂੰ ਇੱਥੇ ਆਉਣ ਦਾ? ਸਾਡਾ ਫਰਜ਼ ਨਹੀਂ, ਸਾਡਾ ਅਖਲਾਕੀ ਫਰਜ਼ ਬਣਦਾ ਹੈ। ਸਾਡਾ MLA ਵੱਡੀ ਵੋਟਾਂ ਨਾਲ ਇੱਥੋਂ ਜਿਤਾਇਆ, ਕਿ ਲੋਕਾਂ ਦਾ ਉਹਨਾਂ ਦਾ ਫਰਜ਼ ਨਹੀਂ ਹੈਗਾ ਬਣਦਾ ਵੀ ਲੋਕਾਂ ਨੇ ਵੀ ਸਿੱਖਿਆ ਦਾ ਵਿਰੋਧ, ਇਹ ਪ੍ਰੋਗਰਾਮ ਵਿਰੋਧ ਕਿ
ਸਿੱਖਿਆ ਦਾ ਪ੍ਰੋਗਰਾਮ ਸੀਗਾ। ਇੱਥੇ ਆ ਕੇ ਵਿਰੋਧ ਕਰਨਾ ਉਹਨਾਂ ਦਾ।
ਉੱਥੇ ਵੀ ਪੜ੍ਹਨ ਬੱਚੇ ਜਾਂਦੇ ਨੇ ਜੀ, ਦਫ਼ਤਰੀ ਵਾਲੇ, ਉਹ ਵੀ ਉੱਥੇ ਵੀ ਸਿੱਖਿਆ ਲੈਣ ਜਾਂਦੇ ਨੇ ਬੱਚੇ ਦਫ਼ਤਰੀ ਵਾਲੇ ਵੀ। ਜੇ ਸੜਕ ਹੋਏਗੀ ਤਾਂ ਹੀ ਬੱਚੇ ਜਾਣਗੇ ਦਫ਼ਤਰੀ ਵਾਲੇ।
ਦੂਜੀ ਗੱਲ ਉਹਨਾਂ ਨੇ ਇਹ ਕਹੀ ਆ ਕਿ ਬਾਹਰਲੇ ਪਿੰਡਾਂ ਦੇ ਵਿੱਚੋਂ ਆ ਕੇ ਇਕੱਠੇ ਹੋ ਕੇ ਆ ਜਿਹੜੇ ਕਿਸਾਨ ਆ ਕੇ ਇੱਥੇ ਪਿੰਡ ਦੇ ਵਿੱਚ।
ਦੇਖੋ, ਸਾਡੀ ਜਥੇਬੰਦੀ ਹੈ, ਕਿਸਾਨ ਜਥੇਬੰਦੀ ਹੈ ਸਾਡੀ, ਅਸੀਂ ਨੇ ਵੱਡੀ ਪੱਧਰ ਤੇ ਬੁਲਾਈ ਨਹੀਂ। ਤੇ ਤੁਸੀਂ ਦੇਖ ਹੀ ਰਹੇ ਹੋ, 8-10 ਬੰਦੇ ਮੇਨ ਸਾਡੇ ਆਗੂ ਆਏ ਨੇ, ਸਾਰੇ ਪਿੰਡ ਦੀ ਉਹ ਹੈ। ਮੈਂ ਬਾਹਰਲਾ ਬੰਦਾ ਇਸੇ ਕਰਕੇ ਨਹੀਂ ਬੁਲਾਇਆ, ਨਹੀਂ ਇਕੱਠੇ ਜਥੇਬੰਦੀ ਦਾ ਇਕੱਠ ਕਰ ਲੈਂਦੇ, ਤੁਸੀਂ ਨਿੱਤ ਦੇਖਦੇ ਹੋ। ਆਹ ਉਗਰਾਹਾਂ ਵਾਲੇ ਬੈਠੇ ਨੇ ਕੋਈ ਇੱਥੇ ਬਰਿਆਸ, ਉਹ ਕਿ ਉਹਨੂੰ ਬੁਲਾ ਲੈਂਦੇ, ਅਸੀਂ ਹੋਰ ਜਥੇਬੰਦੀਆਂ ਨੂੰ ਬੁਲਾ ਲੈਂਦੇ, ਪਰ ਅਸੀਂ ਨੇ ਆਪਣੀ ਜਿਹੜੀਆਂ ਮੁਸ਼ਕਲਾਂ ਨੇ ਉਹ ਦੱਸਣੀਆਂ ਨੇ। ਇਹਦਾ ਦੇਖੋ, ਸਾਡੀ 5 ਤਰੀਕ ਨੂੰ ਮੀਟਿੰਗ ਸੀ ਮੁੱਖ ਮੰਤਰੀ ਨਾਲ। ਦੇਖੋ, ਪੰਜਾਬ ਦੀਆਂ ਮੰਗਾਂ ਸੀ, ਪਹਿਲਾਂ ਵੀ ਉਹ ਮੰਗਾਂ ਤੇ ਸਹਿਮਤੀ ਹੋਈ ਹੋਈ ਹੈ, ਮੰਨੇ ਹੋਏ ਤੇ ਪਿਛਲੇ ਸਾਲ ਉਹ ਮੈਂ ਮੀਟਿੰਗ ਦੇ ਵਿੱਚੋਂ ਉੱਠ ਕੇ ਚਲਿਆ ਗਿਆ।
ਜੇਕਰ ਹੁਣ ਤੁਹਾਡੀ ਉਹ ਗੱਲਬਾਤ ਨਹੀਂ ਸੁਣਦੇ ਵਿਧਾਇਕ ਦੇ ਬੇਟੇ, ਤਾਂ ਫਿਰ ਉਸ ਤੋਂ ਅੱਗੇ ਤੁਹਾਡਾ?
ਦੇਖੋ, ਅਸੀਂ ਤਾਂ ਜਿਹੜਾ ਨਾਅਰਿਆਂ ਰਾਹੀਂ ਜਾਂ ਹੋਰ ਇਹਨਾਂ ਦਾ ਵਿਰੋਧ ਕਰਨੀ ਹੈ ਵੀ ਸਾਡੇ ਮੰਗਾਂ ਮਸਲੇ ਨਹੀਂ ਸੁਣਦੇ, ਨਾ ਹੀ ਸੁਣਦੇ। ਦੇਖੋ, ਅੱਜ ਜਿਹੜਾ ਫਰਜ਼ ਬਣਦਾ ਸੀ ਇਹਦਾ MLA ਦਾ ਆਪ ਆਉਣ ਦਾ ਫਰਜ਼ ਬਣਦਾ ਸੀ ਇੱਥੇ। ਮੁੰਡੇ ਲਈ ਕੋਈ ਅਧਿਕਾਰ ਨਹੀਂ, ਜਿਹੜੇ ਹੋਰ ਆਏ ਨੇ ਉਹਨਾਂ ਦਾ ਕੋਈ ਅਧਿਕਾਰ ਨਹੀਂ, MLA ਸਾਹਿਬ ਆਉਂਦਾ। ਦੇਖੋ ਕਹੇ
ਜਿਹੜਾ ਉਹਨਾਂ ਦਾ ਬੇਟਾ ਆ ਰਿਹਾ, ਉਦਘਾਟਨ ਕਰ ਰਿਹਾ, ਬਿਨਾਂ ਅਧਿਕਾਰਾਂ ਤੋਂ ਕਰੀ ਜਾਂਦਾ।
ਫਿਰ ਅਧਿਕਾਰਾਂ ਤੋਂ ਤਾਂ ਕੀ ਅਧਿਕਾਰ, MLA ਤਾਂ ਉਹ ਹੈ।
ਬੇਟਾ ਕਰ ਨਹੀਂ ਸਕਦਾ ਜੀ?
ਬੇਟਾ ਕਿਵੇਂ ਕਰ ਸਕਦਾ? ਬੇਟੇ ਦੇ ਬੇਟਾ ਤਾਂ ਕੁਝ ਵੀ ਨਹੀਂ ਹੈਗਾ।
ਬੇਟਾ ਤਾਂ ਕੁਛ ਨਹੀਂ ਹੈ ਜੀ।
ਲੋਕਾਂ ਨੇ MLA ਤਾਂ ਉਸ ਨੂੰ ਬਣਾਇਆ ਕਲਵੰਤ ਸਿੰਘ ਬਾਜੀਗਰ ਨੂੰ। ਉਹੀ ਆ ਕੇ ਆਪਣੀ ਮਸਲਾ ਲੋਕਾਂ ਨੂੰ ਸੁਣ ਸਕਦਾ ਹੈ। ਇਹੀ ਹੈ।
ਤੁਹਾਡਾ ਇਹੀ ਕਹਿਣਾ ਵੀ ਜੇ ਉਹ ਉਦਘਾਟਨ ਕਰ ਸਕਦਾ ਤਾਂ ਫਿਰ ਸਾਡੀ ਗੱਲਬਾਤ
ਗੱਲਬਾਤ ਚਲੋ ਉਹ ਆਏ ਆ, ਅਸੀਂ ਤਾਂ ਕੋਈ ਸਾਡੀ ਗੱਲਬਾਤ ਸੁਣ ਲਈ। ਅਸੀਂ ਇੱਥੇ ਜਾ ਰਹੇ ਸੀ ਉੱਧਰ ਗੇਟ ਵੱਲ ਵੀ ਜਦੋਂ ਗੇਟ ਤੇ ਆਊਗਾ ਆਪਾਂ ਉੱਥੇ ਪ੍ਰਸ਼ਾਸਨ ਨਾਲ ਗੱਲਬਾਤ ਕਰਾਂ। ਪ੍ਰਸ਼ਾਸਨ ਉੱਥੋਂ ਪ੍ਰਸ਼ਾਸਨ ਉੱਥੋਂ ਆ ਮੇਰੀ ਗੱਲ ਮੇਰੇ ਹਾਂ ਉਹੀ ਗੱਲ ਕਰ ਰਿਹਾ।
ਇਸ ਤੋਂ ਪਹਿਲਾਂ ਵੀ ਪੰਚਾਇਤ
ਪ੍ਰਸ਼ਾਸਨ ਦਾ ਅਸੀਂ ਜਾ ਰਹੇ ਸੀ, ਪ੍ਰਸ਼ਾਸਨ ਨਾਲ ਮੈਂ ਗੱਲਬਾਤ ਕਰ ਰਿਹਾ ਸੀ, ਉਹਨਾਂ ਦੱਸ ਰਿਹਾ ਸੀ, ਉਹ ਕਹਿੰਦੇ ਠੀਕ ਹੈ, ਤੁਹਾਡਾ ਰਾਈਟ ਬਣਦਾ, ਹੱਕ ਬਣਦਾ ਹੈ, ਤੁਹਾਡੇ ਅਸੀਂ ਸਵਾਲ ਜਵਾਬ ਕਰਾ ਦਿੰਦੇ ਹਾਂ ਵੀ ਕਰ ਲਿਓ ਤੁਸੀਂ। ਪਰ ਉੱਧਰਲੀ ਧਿਰ ਆ ਕੇ ਦੇਖੋ, ਉਹਨਾਂ ਨਾਲ ਸਾਡੀ ਕੋਈ ਦੁਸ਼ਮਣੀ, ਪਿੰਡਾਂ ਨਾਲ ਸਾਡੀ ਕੀ ਦੁਸ਼ਮਣੀ ਹੈ? ਉਹਨਾਂ ਤੋਂ ਅਸੀਂ ਕੀ ਲੈਣਾ? ਉਹਨਾਂ ਦੇ ਵੀ ਹੱਕਾਂ ਵਾਸਤੇ ਲੜਦੇ ਹਾਂ ਅਸੀਂ ਤਾਂ। ਉਹ ਆ ਕੇ ਸਾਡੇ ਇੱਥੇ ਗਲ ਪੈਣ ਲੱਗ ਗਏ।
ਦੇਖੋ, ਪਿੰਡ ਦੇ ਵਿੱਚ ਆਪਸੀ ਭਾਈਚਾਰਾ ਤਾਂ ਬਣਾ ਕੇ
ਆਪਸੀ ਭਾਈਚਾਰਾ, ਤਾਂ ਭਾਈਚਾਰਾ ਬਣਾ ਕੇ ਰੱਖਦੇ, ਅਸੀਂ ਕੋਈ ਵਿਗਾੜਿਆ ਨਹੀਂ ਹੈਗਾ ਭਾਈਚਾਰਾ। ਉਹ ਆ ਕੇ ਸਾਡੇ ਗਲ ਪੈ ਰਹੇ ਨੇ ਇੱਥੇ ਆ ਕੇ। ਖੁਦ ਪਿੰਡ ਦਾ ਸਰਪੰਚ ਹੈ ਜਿਹੜਾ, ਸਤਿਗੁਰੂ ਉਹਨਾਂ ਦੇ ਨਾਲ ਹੈ, ਉਹਦਾ ਰੋਕਣ ਦਾ ਬਣਦਾ ਵੀ ਆਪਾਂ ਸਕੂਲ 'ਚ ਰਹੀਏ, ਆਪਣਾ ਪ੍ਰੋਗਰਾਮ ਆਪਦਾ ਕਰੀਏ।
ਸਰਪੰਚ ਦਾ ਕਹਿਣਾ ਸੀ ਵੀ ਅਸੀਂ ਤਾਂ ਪਿੰਡ ਦੇ ਵਿੱਚ ਸਕੂਲ ਦਾ ਪ੍ਰੋਗਰਾਮ ਆ ਜਿਹੜਾ ਉਹ ਕਰਵਾ ਰਹੇ ਹਾਂ, ਜਾਣ ਬੁੱਝ ਕੇ ਖਰਾਬ
ਫਿਰ ਕਰ ਲਓ ਸੀ ਪ੍ਰੋਗਰਾਮ, ਹੁਣ ਹੋਏ ਰਹੇ ਪ੍ਰੋਗਰਾਮ।
ਗ੍ਰਾਂਟ ਸ਼ੋਅ ਕਰਨ ਜੀ, ਅੱਜ ਤੱਕ ਕੋਈ ਗ੍ਰਾਂਟ ਦਿੱਤੀ ਹੋਈ ਹੈ ਸਰਕਾਰ ਨੇ?
3 ਸਾਲ ਹੋ ਗਏ, 3.5 ਸਾਲ ਉਹ ਸਰਕਾਰ ਬਣੀ ਨੂੰ, ਪਿੰਡ 'ਚ ਇੱਕ ਨਵਾਂ ਪੈਸਾ ਆਇਆ ਹੋਵੇ ਹੁਣ ਤੱਕ ਸਾਨੂੰ ਸਹੀ ਕਰਦੇ ਆ।
ਫਿਰ ਉਦਘਾਟਨ ਕਾਹਦਾ ਕਰ ਰਹੇ ਨੇ ਜੀ?
ਅਸੀਂ ਦੇਖੋ ਕੀ ਅਸੀਂ ਖੇਤੀ ਨਹੀਂ ਕਰਦੇ ਹੈਗੇ? ਇੱਥੋਂ ਕਿੰਨਾ ਤੇਲ ਮੱਚਦਾ ਸਾਡਾ ਨਿੱਤ, ਪੈਟਰੋਲ, ਡੀਜ਼ਲ, ਕਿੰਨਾ ਟੈਕਸ ਬਣਦਾ ਸਰਕਾਰ ਨੂੰ। ਕੀ ਅਸੀਂ ਕੱਪੜੇ ਨਹੀਂ ਪਾਉਂਦੇ? ਕੀ ਅਸੀਂ ਰੋਟੀ ਨਹੀਂ ਖਾਂਦੇ ਹੈਗੇ? ਸਰਕਾਰ ਨੂੰ ਪੁੱਛਣਾ ਚਾਹੁੰਦੇ ਆ, ਸਾਡਾ ਕਿੱਧਰ ਗਿਆ ਸਾਡਾ ਹੱਕ?
ਹੁਣ ਏਸੀ ਲਵਾਉਣ ਵਾਸਤੇ ਘਰ ਘਰ ਚੋਂ ਪੈਸੇ ਇਕੱਠੇ ਕਰ ਰਹੇ ਨੇ ਜੀ।
ਕਾਹਦਾ ਕੀਤਾ ਜਾ ਰਿਹਾ? ਉਦਘਾਟਨ ਕਾਹਦਾ ਜੇ ਵਿਕਾਸ ਹੀ ਨਹੀਂ ਹੋਇਆ?
ਵਿਕਾਸ ਹੀ ਨਹੀਂ ਕੋਈ ਉਦਘਾਟਨ। ਤੁਸੀਂ ਜਾ ਕੇ ਦੇਖ ਲਓ, ਉਸ ਕੰਧ ਕੱਢੀ ਹੋਈ ਵੀ ਹੁਣ ਕੱਢੀ ਕੰਧ, ਤੁਸੀਂ ਦੇਖ ਸਕਦੇ ਹੋ।
ਇਹ ਤਾਂ ਫੋਕੀ ਸਿੱਖਿਆ ਕ੍ਰਾਂਤੀ ਹੈ ਜੀ।
ਵਿਚਾਰੇ
ਇਹ ਵੀ ਪਤਾ ਲੱਗਿਆ ਕਿ ਇੱਕ ਬਾਉਂਡਰੀ ਦੇ ਦੋ ਉਦਘਾਟਨ ਹੋਏ ਨੇ।
ਦੇਖੋ, ਮਾਸਟਰਾਂ ਤੇ ਤਾਨਾਸ਼ਾਹੀ ਮੜ੍ਹੀ ਜਾ ਰਹੀ ਹੈ ਉਹਨਾਂ ਤੇ। ਉਹਨੂੰ ਕਹਿੰਦੇ ਤੁਸੀਂ ਖਰਚਾ ਕਰੋ, ਵਿਚਾਰੇ ਉਹ ਕਿੱਥੇ ਕਰਨ? 20-25 ਵਜੇ ਕਈ ਤਾਂ ਉਹ ਤੇ ਲੱਗੇ ਹੋਏ ਨੇ, ਹਾਂ, ਉਹ ਤੇ ਲੱਗੇ ਹੋਏ ਨੇ ਕਈ, ਚੱਲ ਪਰਮਾਨੈਂਟ ਵੀ ਨੇ, ਉਹ ਵਿਚਾਰੇ ਕਿੱਥੋਂ ਕਰਨ? ਕੋਈ ਉਹਨਾਂ ਦਾ ਬਣਦਾ।
ਸਕੂਲ ਦਾ ਮੇਨ ਗੇਟ ਆ ਜਿਹੜਾ, ਉਹਦੇ ਤੋਂ ਦੋਨਾਂ ਪਾਸਿਆਂ ਤੇ ਚਾਰ ਦੀਵਾਰੀ ਹੈ। ਉਹ ਦੋਨਾਂ ਪਾਸਿਆਂ ਤੇ ਦੋ ਜਿਹੜੇ ਆ ਨੀਂਹ ਪੱਥਰ ਉਹਦੇ ਰੱਖੇ ਗਏ ਸੀਗੇ, ਉਦਘਾਟਨ ਜਿਹੜੇ ਆ ਕੀਤੇ ਗਏ ਆ ਜੀ।
ਉਹ ਪਹਿਲੇ ਸਰਪੰਚ ਨੇ ਜੀ, ਉਹਦੇ ਹੁੰਦੇ ਹੋਇਆ ਕੰਮ।
ਦੋ ਜਗ੍ਹਾ ਤੇ
ਫਿਰ ਉਹ ਕਰੀਏ ਸਭ ਲੋਕਾਂ ਨੂੰ ਬੁੱਧੂ ਬਣਾਉਣਾ, ਗੁੰਮਰਾਹ ਕਰਨਾ।
ਬਣਾਈ ਜਾਂਦੇ।
ਹੁਣ ਰੱਖੀ ਜਾਣ, ਚਾਹੇ ਹੋਰ ਆਲੇ ਦੁਆਲੇ ਹੋਰ ਰੱਖ ਲੈਣ, ਕਿਸੇ ਕਮਰੇ ਦੇ ਰੱਖ ਲੈਣ। ਇਹਦੇ ਇੱਕ ਕਮਰਾ ਅਸੀਂ ਨਗਰ ਵੱਲੋਂ ਅਸੀਂ ਪਾਇਆ ਹੋਇਆ, ਅਸੀਂ ਕਲੱਬ ਵੱਲੋਂ ਇੱਕ ਨਗਰ 'ਚ ਉਹਦੇ ਇੱਕ ਕਮਰਾ ਪਹਿਲਾਂ ਪਾਇਆ ਹੋਇਆ। ਹੁਣ ਉਹਦੇ ਸਾਡੇ ਉੱਦਮ ਕਰ ਰਹੇ ਨੇ ਕੁਛ ਨੌਜਵਾਨ ਇੱਥੇ ਜਨਰੇਟਰ ਵਗੈਰਾ ਲਾਉਣ ਨੂੰ, ਵੀ ਲਾਈਟ ਵਗ ਜਾਂਦੇ, ਬੱਚੇ ਔਖੇ ਨਾ ਹੋਣ, ਜਨਰੇਟਰ ਦਾ ਪ੍ਰੋਗਰਾਮ ਹੈ। ਸਾਡੀ ਮੰਗ ਦੇਖੋ, ਪਹਿਲਾਂ ਤਾਂ ਇਹ ਸੜਕ ਦੀ ਮੰਗ ਹੈ, ਬਾਕੀ ਸਾਡੇ ਪਿੰਡ ਦਾ ਜਿਹੜਾ ਹਿੱਸਾ ਬਣਦਾ, ਉਹ ਗ੍ਰਾਂਟ ਦਾ ਸਾਡਾ ਹਿੱਸਾ ਬਣਦਾ, ਉਹ ਹੋਣਾ ਚਾਹੀਦਾ, ਕਿਉਂ ਅਸੀਂ ਟੈਕਸ ਦਿੰਦੇ ਹਾਂ, ਸਾਡਾ ਹੱਕ ਬਣਦਾ। ਦੂਜਾ ਸਾਡੀ ਕਿਸਾਨੀ ਮੰਗਾਂ ਨੇ। ਦੇਖੋ, ਉੱਥੋਂ ਕਿਹਾ ਵੀ ਇਹ ਪੰਜਾਬ ਦੀਆਂ ਮੰਗਾਂ ਨੇ, ਸਾਰੀਆਂ ਪੰਜਾਬ ਦੀਆਂ ਮੰਗਾਂ ਨੇ। ਕਿਉਂ ਅਸੀਂ ਪਾਗਲ ਹਾਂ? ਜਿਹੜੇ ਸਾਡੇ ਆਗੂ ਨੇ, ਹੈਂ, ਪੜ੍ਹੇ ਲਿਖੇ ਨੇ, ਬੜੀ ਡਿਗਰੀਆਂ ਕਰੀਆਂ ਹੋਈਆਂ ਨੇ, ਉਹਨਾਂ ਤੋਂ ਬਹੁਤ ਵੱਧ ਪੜ੍ਹੇ ਲਿਖੇ ਨੇ, ਉਹਨਾਂ ਨੂੰ ਬੁੱਧੂ ਬਣਾ ਕੇ ਮੀਟਿੰਗ ਦੇ ਵਿੱਚ ਉੱਠ ਕੇ ਜਾਂਦੇ ਨੇ। ਇਹ ਤਾਂ ਨਿੱਤ ਸੜਕਾਂ ਰੋਕ ਲੈਂਦੇ ਨੇ ਜਾਂ ਫਲਾਣਾ ਕਰ ਲੈਂਦੇ ਨੇ। 5 ਤਰੀਕ ਨੂੰ ਸਾਡੇ ਘਰਾਂ ਦੇ ਵਿੱਚ ਆ ਕੇ ਕੰਧਾਂ ਟੱਪ ਕੇ ਸਾਡੇ ਤੇ ਛਾਪੇਮਾਰੀ ਕਰੀ ਆ, ਸਾਡੇ ਆਗੂਆਂ ਨੂੰ ਚੱਕਿਆ ਜਾ ਰਿਹਾ। ਦੱਸੋ, ਕੋਈ ਅੱਤਵਾਦੀ ਅਸੀਂ? ਇੱਥੋਂ ਦੇ ਨਾਗਰਿਕ, ਸਾਡਾ ਹੱਕ ਬਣਦਾ, ਸਾਡੀਆਂ ਮੰਗਾਂ ਦੇਣ। ਇਹ ਤਾਂ ਕਹਿੰਦੇ ਅਸੀਂ 5 ਮਿੰਟਾਂ ਦੇ ਵਿੱਚ MSP ਦੇ ਦਾਂਗੇ, ਦੇਤੀ? ਇਹਨਾਂ ਤੋਂ ਪੰਜ ਫਸਲਾਂ ਤੇ MSP ਮੰਗਦਾ ਤੇ ਦੇਖੋ, ਇੱਥੇ ਪਾਣੀ ਆ ਸਾਡਾ ਪੱਧਰ ਤੀਜੀ ਚੌਥੀ ਪੱਤਣ ਤੇ ਜਾ ਰਿਹਾ। ਅਸੀਂ ਇਹਨਾਂ ਤੋਂ ਮੰਗ ਕਰਦੇ ਹਾਂ ਵੀ ਬਦਲਵੀਆਂ ਫਸਲਾਂ ਦੇ ਦਿਓ ਸਾਨੂੰ, ਮੂੰਗੀ, ਦਾਲਾਂ, ਜਿਹੜੀ ਬਾਸਮਤੀ ਜੀਰੀ ਆ ਘੱਟ ਪਾਣੀ ਲੈਂਦੀ ਆ, ਉਹ ਤੇ ਦੇ ਦਿਓ MSP, ਮੱਕੀ ਦੇ ਦਿਓ MSP।
ਕੁਝ ਫਸਲਾਂ ਤੇ ਦੇ ਸਕਦੇ ਨੇ।
ਕੋਈ ਹੈ ਪੰਜਾਬ ਦੀਆਂ ਮੰਗਾਂ ਹੈ ਨੇ ਕਿ ਨਾ ਹੈਗੀਆਂ? ਜਿਹੜਾ ਆਪਣੀਆਂ ਕੋਆਪਰੇਟਿਵ ਬੈਂਕਾਂ ਨੇ, ਲੈਂਡਮਾਰਕ ਬੈਂਕਾਂ ਨੇ, ਉਹਦਾ ਜਿਹੜਾ ਆਪਣਾ ਵਨ ਸੈਟਲਮੈਂਟ ਟਾਈਮ ਦੇ ਦਿੱਤੀ ਜਾਂਦੀ ਹੈ ਜਾਂ ਮੁਕਤੀ ਕਰਜ਼ਾ ਕੀਤਾ ਜਾਂਦਾ ਹੈ, ਵੀ ਉਹ ਸਕੀਮ ਹੈ ਜਿਹੜੀ ਤੁਸੀਂ ਪਹਿਲੀ ਸਰਕਾਰ ਨੇ ਕਰਿਆ ਵੀ ਤੁਸੀਂ ਉਹ ਕਰ ਦਿਓ, ਵੀ ਉਹ ਪੰਜਾਬ ਦੀ ਮੰਗ ਹੈ, ਉਹ ਵੀ ਨਹੀਂ ਹਾਂ ਦਿੱਤੀ ਹੈਗੀ। ਹੋਰ ਮੰਗਾਂ ਨੇ ਬਹੁਤ, ਗੰਨੇ ਦੀ ਮੰਗ ਆ, ਸਾਡੇ ਦੁੱਧ ਦੀ ਮੰਗ ਹੈ, ਪੰਜਾਬ ਦੀਆਂ ਮੰਗਾਂ ਨੇ ਜੇ ਸੰਬੰਧਿਤ। ਸਾਡੇ ਅਵਾਰਾ ਪਸ਼ੂ ਨੇ ਇੱਥੇ, ਲੋਕਾਂ ਦੇ ਕਿਸਾਨਾਂ ਦੇ ਫਸਲਾਂ ਉਜਾੜਦੇ ਨੇ, ਸਾਰੀ ਰਾਤ ਵਿਚਾਰੇ ਕਿਸਾਨ ਫਿਰਦੇ ਨੇ ਖੇਤਾਂ 'ਚ।
ਉਹਨਾਂ ਦਾ ਹੱਲ ਨਹੀਂ।
ਉਹਨਾਂ ਦਾ ਹੱਲ ਨਿੱਤ ਸੜਕਾਂ ਤੇ ਹੋਰ ਇਹਨਾਂ ਪੰਜਾਬ ਦੀ ਮੰਗ ਨਹੀਂ ਹੈਗੀ ਇਹ।
ਉਹਨਾਂ ਨੂੰ ਮੰਗਾਂ ਨੂੰ ਕਹਿੰਦਾ ਇਹ ਤਾਂ ਸੈਂਟਰ ਦੀਆਂ ਮੰਗਾਂ ਨੇ ਜੀ, ਲੋਕਾਂ ਨੂੰ ਬੁੱਧੂ ਬਣਾ ਰਿਹਾ। ਇਹ ਨਿੱਤ ਸੜਕਾਂ ਤੇ ਆਉਂਦੇ ਨੇ ਜੀ, ਜਿੱਤ ਆਉਂਦੇ ਨੇ। 5 ਤਰੀਕ ਨੂੰ ਜਦੋਂ ਅਸੀਂ ਜਾਣ ਲੱਗੇ, ਅਸੀਂ ਨੇ ਕੋਈ ਸੜਕ ਨਹੀਂ ਰੋਕੀ, ਇਹਨਾਂ ਦੇ ਪ੍ਰਸ਼ਾਸਨ ਨੇ, ਸਰਕਾਰ ਨੇ ਸੜਕਾਂ ਰਕਾਈਆਂ, ਬੜੇ ਬੜੇ ਟੈਂਪਰ ਲਾ ਕੇ। ਤੁਸੀਂ ਵੀ ਗਏ ਉਦੋਂ ਕਵਰੇਜ ਕੀਤੀ ਹੈ। ਇਹ ਸਰਕਾਰਾਂ ਦੇ ਹਾਲ ਹੁੰਦੇ ਨੇ। ਹੁਣ ਲੋਕਾਂ ਨੂੰ, ਲੋਕ ਤਾਂ ਆਪਦੇ ਹੱਕ ਮੰਗਣਗੇ, ਰੁਜ਼ਗਾਰ ਮੰਗਣਗੇ। ਸਾਡੀਆਂ ਬੱਚੀਆਂ, ਸਾਡੇ ਬੱਚੇ ਰੁਜ਼ਗਾਰ ਮੰਗਦੇ ਨੇ, ਜਦੋਂ ਜਿਹੜੀਆਂ ਡਿਗਰੀਆਂ ਕਰਦੀਆਂ, ਉਹਨਾਂ ਤੇ ਲਾਠੀਆਂ ਜ਼ਬਰ ਕਰਿਆ ਜਾ ਰਿਹਾ, ਉਹਨਾਂ ਨੂੰ ਗੁੱਤਾਂ ਦੇ ਫੜ ਕੇ ਖਿੱਚਿਆ ਜਾ ਰਿਹਾ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝਾੜੂ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੋਕੀ ਸਿੱਖਿਆ ਕ੍ਰਾਂਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗੌੜਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਆ ਜਾਓ ਅੱਗੇ ਜਿਹੜਾ ਬੋਲੂ।
ਇਹ ਬੋਲੂਗਾ ਮੁੰਡਾ।
ਜਿਵੇਂ ਆਪ ਸਭ ਨੂੰ ਵੀ ਪਤਾ, ਅਸੀਂ ਕਿਸੇ ਆਪਦੇ ਪਰਸਨਲ ਮੈਟਰ ਵਾਸਤੇ ਇੱਥੇ ਇਕੱਠੇ। ਪਹਿਲਾਂ ਆਪਣਾ ਨਾਮ? ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਪਿੰਡ ਧੂੜ ਦਾ ਨਿਵਾਸੀ ਹਾਂ ਜੀ। ਤੇ ਮੇਰੇ ਨਾਲ ਸਾਰਾ ਪਿੰਡ ਦਾ ਯੂਥ ਖੜ੍ਹਾ ਜੀ। ਅਸੀਂ ਕਿਸੇ ਆਪਦੇ ਪਰਸਨਲ ਮੈਟਰ ਕਰਕੇ ਨਹੀਂ ਆਏ, ਅਸੀਂ ਪਿੰਡ ਦੇ ਤੌਰ ਤੇ ਆਏ ਹਾਂ। ਸਕੂਲ ਕੋਲ ਕੋਈ ਗਰਾਊਂਡ ਨਹੀਂ ਹੈ ਜੀ। ਸਕੂਲ ਦੇ ਜਵਾਕ ਪਿੰਡ ਦੇ ਗਰਾਊਂਡ 'ਚ ਖੇਡਣ ਆਉਂਦੇ ਨੇ ਜੀ। ਪਿੰਡ ਦਾ ਗਰਾਊਂਡ ਦਾ ਇੰਨਾ ਨਰਕ ਆ ਜੀ, ਗੰਦ ਪੈਂਦਾ ਉੱਥੇ ਨਾਲੀਆਂ ਦਾ, ਲੋਕਾਂ ਨੇ ਪਾਥੀਆਂ ਪੱਥਣ ਵਾਸਤੇ ਬਣਾਇਆ ਪਿਆ ਗਰਾਊਂਡ। ਅਸੀਂ ਪਹਿਲਾਂ MLA ਸਾਹਿਬ ਆਏ ਨੇ ਪਿੰਡ 'ਚ ਦੋ ਤਿੰਨ ਵਾਰੀ, ਅਸੀਂ ਲੈਟਰ ਲਿਖ ਕੇ ਦਿੱਤੇ ਨੇ, ਅਸੀਂ ਉਹਨਾਂ ਦੇ ਦਫ਼ਤਰ 'ਚ ਜਾ ਕੇ ਵੀ ਲੈਟਰ ਦਿੱਤੇ ਨੇ, ਪਰ 2 ਸਾਲ ਹੋ ਗਏ, 3 ਸਾਲ, ਪਿੰਡ ਦਾ ਕੋਈ ਇੱਕ ਵੀ ਉਹ ਨਹੀਂ ਹੋਇਆ ਜੀ।
ਪਿੰਡ ਦੇ ਵਿੱਚ ਪੰਚਾਇਤ ਬਣੀ ਆ, ਉਹ ਦਾਅਵਾ ਕਰ ਰਹੇ ਆ ਕਿ ਅਸੀਂ ਸਾਰੇ ਵਿਕਾਸ ਕਾਰਜ ਕਰਵਾਵਾਂਗੇ, ਤੁਸੀਂ ਉਹਨਾਂ ਨੂੰ ਕਿਹਾ?
ਅਸੀਂ ਸਤਿਗੁਰ ਕੋਲ ਸਾਲ ਪਹਿਲਾਂ ਹੋ ਗਏ ਜੀ, ਅਸੀਂ ਇਕੱਠੇ ਮੁੰਡੇ ਹੋ ਗਏ, ਸਾਡੇ ਕਲੱਬ ਦੇ ਪ੍ਰਧਾਨ ਹੋ ਗਏ, ਅਸੀਂ ਆਪ ਜਾ ਕੇ ਆਏ ਜੀ, ਪਰ ਸਾਡੇ ਕੋਲ ਕੋਈ ਹੱਲ ਨਹੀਂ। ਜਿੰਮ ਦੀ ਗ੍ਰਾਂਟ ਆਈ ਪਈ ਆ, ਕਿੱਥੇ ਹੈ ਜੀ? ਗ੍ਰਾਂਟ ਆਈ ਪਈ ਆ, ਸਾਨੂੰ ਝੂਠੇ ਵਾਅਦੇ ਦਿੱਤੇ ਗਏ ਨੇ, ਸੋ ਜਿੰਮ ਲਵਾਵਾਂਗੇ, ਪਿੰਡ ਦਾ ਵਿਕਾਸ ਕਰਾਂਗੇ। ਸਾਡਾ ਨਰਕ ਪਿਆ ਜੀ। ਆਹ 6 ਫੁੱਟ ਦਾ ਮੁੰਡਾ ਜੀ ਇੱਥੇ ਆ, ਉੱਥੇ ਉਹ ਪਾਣੀ ਖਰਾਬ ਆਂਦਾ ਜੀ, ਉਹਦੇ ਵਿੱਚ ਡਿੱਗੇ, ਛਾਤੀ ਤੱਕ ਗਿਆ ਜੀ। ਕੋਈ ਗੱਲ ਜਵਾਕ ਵੀ ਖੇਡਦੇ ਨੇ, ਜੇ ਉਹਦੇ ਵਿੱਚ ਡਿੱਗੇ ਕੌਣ ਜ਼ਿੰਮੇਵਾਰ ਹੈ ਜੀ? ਪਾਣੀ ਜ਼ਿਆਦਾ ਖੜਦਾ ਜੀ, ਇੰਨਾ ਇੰਨਾ ਪਾਣੀ, ਮੁੰਡੇ ਵਿੱਚ ਡੁੱਬੇ ਨੇ ਦੋ ਵਾਰੀ ਮਸਾਂ ਖੇਡਦੇ ਖੇਡਦੇ ਜੀ। ਪਿੰਡ ਦਾ ਜਿਵੇਂ ਹਲਕਾ, ਉੱਥੇ ਤੁਸੀਂ ਗਰਾਊਂਡ 'ਚ ਦੇਖ ਲਓ, ਗਰਾਊਂਡ ਹੁੰਦਾ ਹੀ ਨਸ਼ਿਆਂ ਤੋਂ ਮੁਕਤ ਵਾਸਤੇ। ਤੁਸੀਂ ਇਸ ਟਾਈਮ ਗਰਾਊਂਡ 'ਚ ਜਾ ਕੇ ਦੇਖ ਲਓ, ਨਸ਼ੇ ਉੱਥੇ ਕਰਦੇ ਨੇ ਮੁੰਡੇ, ਉੱਥੇ ਸਿਗਰਟਾਂ ਹੋਰ ਵੀ ਟੀਕੇ ਟੂਕੇ ਉੱਥੇ ਪਏ ਹੋਣੇ ਗਰਾਊਂਡ 'ਚ ਇਸ ਟਾਈਮ। ਹਾਂਜੀ, ਕਰਦੇ ਨੇ। ਤਸਕਰੀ ਵਾਲੇ ਕਰਦੇ ਹੋਣੇ ਜੀ, ਪਰ ਮੁੰਡੇ ਹੈਗੇ ਨੇ ਜਿਹੜੇ ਉੱਥੇ ਨਸ਼ਾ ਕਰਦੇ ਨੇ। ਉੱਥੇ ਹੁਣ ਤੁਹਾਨੂੰ ਸਬੂਤ ਪਏ ਹੋਣਗੇ ਜੀ ਉੱਥੇ ਨਸ਼ੇ।
ਨਸ਼ਾ ਮਿਲਦਾ ਕਿੱਥੋਂ ਹੈ?
ਸਾਰੇ ਕਿਤੇ ਮਿਲਦੇ ਜੀ, ਆਮ ਹੀ ਹੈ ਜੀ, ਆਮ ਮਿਲਦੇ ਜੀ।
ਸਰਕਾਰ ਨੇ ਤਾਂ ਬਹੁਤ ਵੱਡੀ
ਕਹਿਣ ਨੂੰ ਤਾਂ ਕੁਛ ਮਰਜ਼ੀ ਕਹਿ ਲਓ ਜੀ, ਜਦੋਂ ਰੋਕਣਗੇ ਉਦੋਂ ਦੇਖੀ। ਚੱਲ ਰਹੀ, ਸ਼ਰੇਆਮ ਚੱਲ ਰਹੀ, ਕੋਈ ਇਹ ਤੇ ਰੋਕ ਟੋਕ ਨਹੀਂ ਹੈਗੀ ਜੀ। ਅਸੀਂ ਇਹੀ ਗਰਾਊਂਡ ਤੇ ਚਾਹੁੰਦੇ ਜੀ ਇਕੱਲੇ। ਅਸੀਂ ਪਿਛਲੇ ਸਾਨੂੰ ਕਲੱਬ ਵੱਲੋਂ, ਅਸੀਂ ਮੁੰਡਿਆਂ ਨੇ ਫਿਰ ਕੇ ਕਲੱਬ ਵੱਲੋਂ 15,000 ਦੀ ਗ੍ਰਾਂਟ ਲਿੱਤੀ ਜੀ। ਅਸੀਂ ਸਕੂਲ ਦੇ ਜਵਾਕਾਂ ਨੂੰ ਮਾਸਟਰਾਂ ਦੀ ਸਹਾਇਤਾ ਨਾਲ ਉੱਥੇ ਉਹ ਕਰਾਇਆ ਜਵਾਕਾਂ ਦਾ ਜੀ।
ਤੁਸੀਂ ਪੰਚਾਇਤ ਨਾਲ ਰਲ ਕੇ ਪਿੰਡ ਦੇ ਨੌਜਵਾਨ ਵੀ ਉਪਰਾਲਾ ਕਰ ਸਕਦੇ ਹੋ।
ਹਾਂਜੀ, ਅਸੀਂ
ਪਿੰਡਾਂ ਦੇ ਵਿੱਚ ਪਹਿਰੇਦਾਰੀ ਕਰੋ।
ਕਰਦੇ ਹਾਂ ਜੀ।
ਨਸ਼ਾ ਤਸਕਰੀ ਵਾਲਾ ਹੁੰਦਾ, ਬਹੁਤ ਪਿੰਡਾਂ ਦੇ ਵਿੱਚ ਉਪਰਾਲੇ ਹੋ ਚੁੱਕੇ ਆ, ਤਾਂ ਬਹੁਤ ਜ਼ਰੂਰੀ।
ਪੰਚਾਇਤ ਇਹਨਾਂ ਦੇ ਸਾਡੇ ਅਸੀਂ ਹੁਣ ਜੀ ਇੱਥੇ ਜਦੋਂ ਅਸੀਂ ਜਾ ਰਹੇ ਸੀਗੇ, ਇੱਕ ਮਿੰਟ, ਅਸੀਂ ਸਾਰੇ ਇੱਥੋਂ ਜਾ ਰਹੇ ਸੀਗੇ ਸਕੂਲ 'ਚ ਇਕੱਠੇ ਹੋ ਕੇ, ਉਹ ਸਾਡੇ ਕਰੀ ਭੱਜ ਭੱਜ ਆਉਣ ਲੱਗੇ ਨੇ। ਸਾਨੂੰ ਪੁਲਿਸ ਵਾਲੇ ਸੀ ਇੰਸਪੈਕਟਰ, ਸਾਨੂੰ ਕਹਿੰਦੇ ਤੁਸੀਂ ਜਾਂ ਤਾਂ ਅੰਦਰ ਬਹਿ ਜਾਓ ਜਾਂ ਆਪਦੇ ਘਰਾਂ ਨੂੰ ਵਗ ਜਾਓ। ਕਿਉਂ ਜਾਈਏ ਜੀ? ਅਸੀਂ ਆਪਦੇ ਹੱਕਾਂ ਵਾਸਤੇ ਆ ਰਹੇ ਹਾਂ, ਅਸੀਂ ਹੱਕ ਹੱਕ ਦੱਸਣ ਆ ਰਹੇ, ਅਸੀਂ ਕੋਈ ਲੜਨ ਨਹੀਂ ਆ ਰਹੇ ਜੀ। ਜੇ ਯੂਥ ਅੱਗੇ ਆਊਗਾ ਜੀ। ਹਾਂਜੀ, ਅਸੀਂ ਮੰਗ ਰੱਖਣਾ ਹੈ, ਅਸੀਂ ਕਿਸੇ ਨਾਲ ਲੜਨ ਨਹੀਂ ਆਏ। ਨਹੀਂ ਨਹੀਂ, ਅਸੀਂ ਸ਼ਾਂਤਮਈ ਨਾਲ ਅੰਦਰ ਜਾਣ ਲੱਗ ਰਹੇ ਜੀ। ਉਹ ਸਾਡੇ ਕਰੀ ਭੱਜ ਗਏ, ਸਾਡੇ ਨਾਲ ਥੱਪੜ ਥੱਪੜੀ ਹੋਣ ਲੱਗੇ ਨੇ, ਹੱਥ ਵੀ ਚੱਕਣ ਲੱਗੇ ਨੇ। ਪੁਲਿਸ ਵਾਲੇ ਨੇ ਆ ਕੇ ਵਿੱਚ ਰੋਕਿਆ ਜੀ। ਬਾਅਦ 'ਚੋਂ ਪੁਲਿਸ ਵਾਲੇ ਸਾਨੂੰ ਕਹਿੰਦੇ ਜੀ, ਤੁਸੀਂ ਆਪਦੇ ਅੰਦਰ ਬੈਠੋ ਜਾ ਕੇ ਜਾਂ ਘਰਾਂ ਨੂੰ ਜਾਓ। ਅਸੀਂ ਆਪਦੇ ਹੱਕ ਰੱਖਣ ਵੀ ਨਹੀਂ ਆ ਸਕਦੇ।
ਆਪਣਾ ਹੱਕ ਰੱਖੋ, ਮੰਗ ਰੱਖੋ, ਪਰ ਆਪਸੀ ਭਾਈਚਾਰਾ ਜਿਹੜਾ
ਅਸੀਂ ਆਪਸੀ ਭਾਈਚਾਰਾ ਜੀ, ਪੰਚਾਇਤ ਸਾਡੇ ਨਾਲ ਖੜੂਗੀ, ਅਸੀਂ ਪੰਚਾਇਤ ਨਾਲ ਖੜੇ ਹਾਂ ਜੀ, ਜੇ ਉਹ ਗਰਾਊਂਡ ਦੇ ਕੰਮ 'ਚ ਨਸ਼ਿਆਂ ਦੇ ਵਿਰੁੱਧ ਆ ਜੀ।
ਪ੍ਰੈਸ਼ਰ ਬਣਾਉਣਾ ਚਾਹੁੰਦੇ ਨੇ, ਦਬਾਅ 'ਚ ਰੱਖਣਾ ਚਾਹੁੰਦੇ ਨੇ ਆਪਣੇ।
MLA ਸਾਹਿਬ ਦੇ ਸਵਾਗਤ ਲਈ ਇੱਥੇ ਬੱਚੇ ਖੜੇ ਨੇ, ਜਿਨ੍ਹਾਂ ਨੇ ਰਿਬਨ ਕੱਟ ਕੇ ਮਹੂਰਤ ਕਰਵਾਉਣਾ ਸਕੂਲ ਦਾ।
ਜਗਵੀਰ ਨਾਲ ਕਰੋ ਇੱਕ ਵਾਰੀ ਗੱਲ। ਹਾਂ, ਜਗਵੀਰ ਤੋਂ ਜਿਹੜਾ ਬੱਚਾ ਤੁਹਾਡੇ ਕੋਲ ਹੋ ਗਿਆ, ਉਹਦੀ ਆਈਡੀ ਲੈ ਲਓ।